से गट्टा नहीं उठाया जाएगा।
ਆ ਮੈਂ ਕਦੋਂ ਕਹਿਣਾ ਤੈਨੂੰ ਰੇਲੇ ਗੱਡੀ ਚੱਕ
मेरे से भी नहीं उठाया जाएगा जी।
ਆ ਗੱਲ ਸੁਣ ਲੈ ਭੋਲੇ, ਮੈਂ ਕਦੋਂ ਕਹਿਣਾ ਗੱਟੇ ਚੱਕੋ? ਓਏ ਹੁਣ ਬੰਦੇ 'ਚ ਜਾਨਾ ਕਿੱਥੇ ਨਹੀਂ ਗਿਆ।
ਜਾਨ ਹੀ ਹੈ ਨਹੀਂ ਸਾਡੇ ਚ ਹੁਣ।
ਓਏ ਹਰਗੋਬਿੰਦ ਐਗਰੀ ਟੈਕ ਵਾਲੇ ਨੇ ਲੈ ਕੇ ਜਾਣਾ ਤੁਹਾਨੂੰ ਉਹਨਾਂ ਨੇ ਮਸ਼ੀਨ ਤਿਆਰ ਕਰੀ ਆ ਬਾਹਲੀ ਤਕੜੀ ਉਹ ਰੇ ਆਪੀ ਪਾਉਂਦੀ ਹੈਗੀ।
ਠੀਕ ਹੈ ਠੀਕ ਹੈ ਜੀ ਠੀਕ ਹੈ ਜੀ ਠੀਕ ਹੈ
ਉਹਦੇ ਨਾਲ ਦੀਆਂ ਕਾਪੀਆਂ ਵੀ ਆਉਣ ਲੱਗ ਗਈਆਂ ਪਰ ਆਪਾਂ ਤੁਹਾਨੂੰ ਓਰੀਜਨਲ ਅਸਲੀ ਦਵਾ ਕੇ ਲਿਆਉਂਗਾ।
ਚਲੋ ਠੀਕ ਠੀਕ ਹੈ।
ਜੀ ਕਾਰਡ ਕੱਢਦੀ, ਕਹੇ ਜੀ ਮਸ਼ੀਨ ਤਿਆਰ ਕਰਤੀ।
ਅਰੇ ਆਪੇ ਹਿੱਟੂ ਮਜ਼ਦੂਰ ਸੌਖੇ ਹੋ ਗਏ ਜੀ, ਤੁਹਾਡੇ ਅੱਧਾ ਕੰਮ ਸੌਖਾ ਰਹੇ ਚਲੋ ਹੁਣ ਆਪਾਂ ਖੇਤ ਲਾਈਵ ਚੱਲਦੀ ਦਿਖਾਉਣੇ ਜੀ ਕੀ ਕਰੋ ਆਹਾ ਜੀ ਆਹਾ।
ਅੱਛਾ ਚੱਲ ਫਿਰ ਲੈ ਕੇ ਚੱਲ, ਸਾਨੂੰ ਮਸ਼ੀਨ ਦਿਖਾ ਕਰਾਂ। ਆ ਮਸ਼ੀਨ ਹੈਗੀ। ਬੱਲੇ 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 ਬੱਲੇ, ਇਹਦਾ ਮਾਰ ਦਿਆ ਦੂਰ ਤੱਕ।
ਹਾਂ ਜੀ, 55 ਫੁੱਟ ਏਰੀਆ ਕਵਰ ਕਰਦੀ ਹੈ ਜੀ।
ਤਸੱਲੀ ਕਰਨੀ ਹੈ ਚੱਲ ਚੱਲ ਰਮੂਆ।
हाँ हाँ देखना है।
ਹਾਂ ਹਾਂ ਮੜਾ ਸਾਨੂੰ ਗੱਲ ਸੁਣ ਲਓ ਜੀ।
ਹਾਂਜੀ ਆ ਜਾਓ ਜੀ ਆ ਜਾਓ ਹਾਂਜੀ ਹਾਂਜੀ।
ਸਾਡੇ ਬੰਦੇ ਕਹਿੰਦੇ ਵੀ ਹੁਣ ਜਦੋਂ ਰੁਪਈਆ ਸੀ 50000 ਲਾਉਣਾਗਾ, ਇਹਦੇ ਗੁਣ ਗਣਿਆ ਦੋ, ਸਮਾਰ ਕੇ ਦੱਸੋ ਇਹਦੀ ਬਰੀਕੀ ਬਰੀਕੀ ਗੱਲਬਾਤ ਵਿੱਚ ਕੀ ਕੀ ਗੁਣ ਨੇ ਜੀ ਤੁਹਾਡੇ?
ਠੀਕ ਹੈ ਜੀ, ਜ਼ਰੂਰ ਦੱਸੋ ਪਹਿਲਾਂ ਤਾਂ ਹੈਵੀ ਗੇਅਰ ਲਾਇਆ ਜੀ, ਆਮ ਛੋਟਾ ਗੇਅਰ ਲਾਇਆ ਤੇ ਹੈਵੀ ਗੇਅਰ ਲਾਇਆ।
ਆ ਪੂਰਾ ਹੈਵੀ ਗੇਅਰ ਹੋ ਗਿਆ।
ਇਹਨੂੰ ਕੋਈ ਦਿੱਕਤ ਨਹੀਂ, ਹਾਂਜੀ।
ਠੀਕ ਆ।
ਦੂਜਾ ਉਹ ਜਿਹੜੀ ਆ ਬਾਡੀ ਲਾਈ ਹੈ ਥੱਲੇ ਆਪਾਂ ਨੀਚੇ ਸਟੀਲ ਦੀ ਲਾਈ ਹੈ ਜੀ ਇਹ।
ਹਾਂਜੀ।
ਇਹਦੇ ਨਾਲ ਮੰਨ ਲਓ ਰੇਹ ਨਾਲ ਇਹਨੂੰ ਕੋਈ ਗਲਣ ਦੀ ਦਿੱਕਤ ਨਹੀਂ ਹੈ ਜੀ।
ਸਟੀਲ ਦੀ ਬਾਡੀ ਹੈ ਪੂਰੀ ਤਕੜੀ ਬਾਡੀ।
ਹਾਂਜੀ ਹਾਂ ਸਾਰਾ ਸਟੀਲ ਹੀ ਹੈ ਜੀ। ਹੈਵੀ ਚ ਹੈਵੀ ਚ ਬਾ- ਲਾਇਆ ਇਹ, ਕੋਈ ਦਿੱਕਤ ਨਹੀਂ।
ਅੱਛਾ।
ਬਾਕੀ ਤੁਸੀਂ ਆਪਾਂ ਦੇਖਿਆ ਵੀ ਜਿਹੜਾ ਬਰਮ ਦਾ ਤੁਹਾਨੂੰ ਦੱਸਿਆ ਹੀ ਪਹਿਲਾਂ ਹੀ, ਆਪਾਂ ਸਾਰਿਆਂ ਨਾਲੋਂ ਪਹਿਲਾਂ ਬਰਮ ਆਪਾਂ ਲਾਇਆ।
ਹਾਂ।
ਇਹਦੇ ਨਾਲ ਜਿਵੇਂ ਚ ਡੀਏਪੀ ਮਿਕਸ ਕਰਨੀ ਹੈ ਯੂਰੀਆ ਚ ਜਾਂ ਕੋਈ ਜਿੰਕ ਵਗੈਰਾ ਮਿਕਸ ਕਰਨੀ ਹੈ, ਉਹ ਮਿਕਸ ਕਰਦਾ ਜੀ।
ਹਾਂ।
ਹਾਂ, ਸਾਰਾ ਕੁਝ ਰਲਾ ਕੇ ਬਾਹਰ ਰਲਾਉਣ ਦੀ ਲੋੜ ਨਹੀਂ ਕਰਾਂ, ਤੁਸੀਂ ਗੱਟੇ ਹੀ ਵਿੱਚ ਪਾਉਣੇ ਆ।
ਅੱਛਾ ਬੱਲ-
ਹਰਗੋਬਿੰਦ ਐਗਰੋਟੈਕ, ਬਠਿੰਡਾ ਰੋਡ, ਧੌਲਾ ਜੀ। ਮੇਰਾ ਨਾਮ ਗੁਰਸੇਵਕ ਸਿੰਘ ਹੈ ਜੀ, ਵੱਡੇ ਬਾਈ ਦਾ ਨਾਮ ਜਗਦੇਵ ਸਿੰਘ ਹੈ ਜੀ।